ਸਾਡੇ ਵੱਲੋਂ ਜੇਲ੍ਹ ਦੇ ਵਿੱਚ ਸਰਚ ਅਭਿਆਨ ਚਲਾਇਆ ਗਿਆ ਸੀ ਅੱਗੇ ਵੀ ਚਲਾਇਆ ਜਾਂਦਾ ਉਹਦੇ ਵਿੱਚ ਇੱਕ ਦੋਸ਼ੀ ਅਮਰਤਪਾਲ ਸਿੰਘ ਬਿੱੱਡੂ ਉਹ ਹਿਰਦਾਪੁਰ ਪਿੰਡ ਦਾ ਰਹਿਣ ਵਾਲਾ ਤੇ ਨਸ਼ੇ ਦਾ ਕਾਰੋਬਾਰ ਕਰਦਾ ਉਹਦੇ ਪਾਸੋਂ ਇੱਕ ਟੱਚ ਸਕ੍ਰੀਨ ਮੋਬਾਈਲ ਬਰਾਮਦ ਹੋਇਆ ਉਹਦੇ ਵਿੱਚ ਜਦੋਂ ਉਹਦੇ ਮੋਬਾਈਲ ਦੀ ਜਾਂਚ ਪੜਤਾਲ ਕੀਤੀ ਗਈ ਤਾਂ ਉਹਦੇ ਵਿੱਚ ਇੱਕ ਮੁਲਾਜ਼ਮ ਹੈ ਅਮਰਤਪਾਲ ਮੁਲਾਜ਼ਮ ਹੈ ਸੰਦੀਪ ਸਿੰਘ ਉਹਦੀ ਵੀ ਸ਼ਮੂਲੀਅਤ ਜਿਹੜੀ ਹੋਣੀ ਪਾਈਗੀ ਉਹਦੇ ਆਧਾਰ ਤੇ ਮਕਦਮਾ ਨੰਬਰ 41 ਥਾਣਾ ਤ੍ਰਿਪੜੀ ਵਿਖੇ ਜੇਲ ਤਾਰਾ 52 ਇਹ ਪ੍ਰिजन ਐਕਟ ਤੇ 112 ਬੀ ਐਨਐਸ ਤਹਿਤ ਦਰਜ ਕੀਤਾ ਗਿਆ। ਬੱਜਬਾ ਸਾਹਿਬ ਜਿਹੜਾ ਜੇ ਮੋਬਾਈਲ ਬਰਾਮਦ ਦਾ ਮਾਮਲਾ ਹੈ ਸਰ ਪੂਰੀ ਮਾਮਲਾ ਦੀ ਹੈ। ਇਹ ਜੀ ਇੱਕ ਸਾਡੇ ਐਸਐਸਪੀ ਸ਼੍ਰੀ ਨਾਨਕ ਸਿੰਘ ਆਈਪੀਐਸ ਤੇ ਜੇਲ ਸੁਪਰਡੈਂਟ ਸਾਹਿਬ ਅਰੁਣ ਸ਼ਰਮਾ ਜੀ ਉਹਨਾਂ ਵੱਲੋਂ ਉਹਨਾਂ ਦੇ ਨਾਲ ਮਿਲ ਕੇ ਇੱਕ ਸਾਡੇ ਵੱਲੋਂ ਜੇਲ ਦੇ ਵਿੱਚ ਸਰਚ ਅਭਿਆਨ ਚਲਾਇਆ ਗਿਆ ਸੀ ਅੱਗੇ ਵੀ ਚਲਾਇਆ ਜਾਂਦਾ। ਉਹਦੇ ਵਿੱਚ ਇੱਕ ਦੋਸ਼ੀ ਅਮਰਤਪਾਲ ਸਿੰਘ ਬਿੱੱਡੂ ਉਹ ਹਿਰਦਾਪੁਰ ਪਿੰਡ ਦਾ ਰਹਿਣ ਵਾਲਾ ਤੇ ਨਸ਼ੇ ਦਾ ਕਾਰੋਬਾਰ ਕਰਦਾ ਉਹਦੇ ਪਾਸੋਂ ਇੱਕ ਟੱਚ ਸਕ੍ਰੀਨ ਮੋਬਾਈਲ ਬਰਾਮਦ ਹੋਇਆ ਉਹਦੇ ਵਿੱਚ ਜਦੋਂ ਉਹਦੇ ਮੋਬਾਈਲ ਦੀ ਜਾਂਚ ਪੜਤਾਲ ਕੀਤੀ ਗਈ ਤਾਂ ਉਹਦੇ ਵਿੱਚ ਇੱਕ ਮੁਲਾਜ਼ਮ ਹੈ ਅਮਰਤਪਾਲ ਮੁਲਾਜ਼ਮ ਹੈ ਸੰਦੀਪ ਸਿੰਘ ਉਹਦੀ ਵੀ ਸ਼ਮੂਲੀਅਤ ਜਿਹੜੀ ਹੋਣੀ ਪਾਈਗੀ ਉਹਦੇ ਆਧਾਰ ਤੇ ਮਕਦਮਾ ਨੰਬਰ 41 ਥਾਣਾ ਤ੍ਰਿਪੜੀ ਵਿਖੇ ਜੇਰ ਧਾਰਾ 52 ਏ ਪ੍ਰਿਜ਼ਨ ਐਕਟ ਤੇ 112 ਬੀ ਐਨਐਸ ਤਹਿਤ ਦਰਜ ਕੀਤਾ ਗਿਆ ਹੈ ਤੁਹਾਡੇ ਮਾਧਮ ਇਬਰਾਹਿਮ ਦੱਸਣਾ ਚਾਹੁੰਦਾ ਕਿ ਜਿਹੜੀ 112 ਬੀਐਨਐਸ ਧਾਰਾ ਇਹ ਆਰਗੇਨਾਈਜ਼ ਕ੍ਰਾਈਮ ਦੀ ਧਾਰਾ ਇਹਦਾ ਪਹਿਲੀ ਵਾਰੀ ਇਸ ਜੇਲ੍ਹ ਦੇ ਮੁਕਤਮਿਆਂ ਦੇ ਵਿੱਚ ਵਰਤੋਂ ਕੀਤੀ ਗਈ ਹੈ ਤੇ ਵਿੱਚ ਵੀ ਕੀਤੀ ਜਾਵੇਗੀ ਇਹਦੇ ਵਿੱਚ ਸਖਤ ਸਜ਼ਾ ਤੇ ਜਿਨ੍ਹਾਂ ਜਿਨ੍ਹਾਂ ਦੀ ਸ਼ਮੂਲੀਅਤ ਆਈ ਹੈ ਜਿਨ੍ਹਾਂ ਵੱਲੋਂ ਮੋਬਾਈਲ ਅੰਦਰ ਭੇਜਣ ਚ ਮਦਦ ਕੀਤੀ ਗਈ ਹੈ ਉਹਨਾਂ ਦੇ ਖਿਲਾਫ ਇਹਦੇ ਆਧਾਰ ਤੇ ਸਖਤ ਸਜ਼ਾ ਕਰਾਈ ਜਾਵੇ। ਭਾਵੇਂ ਕੋਈ ਵੀ ਥੱਲੇ ਜਿਹੜੀ ਮੋਬਾਈਲ ਅੰਦਰ ਮੁਗਿਆ ਕਰਾਇਆ ਗਿਆ ਹੈ ਜਾਂ ਕੁਝ ਹੋਰ ਵੀ ਅੰਦਰ ਸਮਾਨ ਇਹਦੀ ਸ਼ਮੂਲੀਅਤ ਹੈ ਉਹ ਵਿਚਾਰ। ਇਹਦੀ ਜਾਂਚ ਦਾ ਵਿਸ਼ਾ ਜੀ ਇਹਦੇ ਵਿੱਚ ਇਹਨਾਂ ਦੀਆਂ ਕਾਫੀ ਦੇਰ ਤੋਂ ਕਾਲਿੰਗਸ ਜਿਹੜੀ ਵਟ ਤੇ ਉਹਨਾਂ ਦੇ ਮੋਬਾਈਲ ਕਬਜ਼ੇ ਚ ਲਏ ਗਏ ਐਫਐਸਐਲ ਜਾਂਚ ਲਈ ਭੇਜੇ ਜਾ ਰਹੇ ਜੋ ਵੀ ਤੱਥ ਸਾਹਮਣੇ ਆਉਣਗੇ ਉਹ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ ਤੇ ਮੁਕੱਦਮਾ ਮਿਸਲ ਮੁਕੱਦਮਾ ਤੇ ਵੀ ਲਿਆਂਦੇ ਜਾਣਗੇ। ਹਾਂਜੀ ਜਿਹੜਾ ਆਰਡਰ ਹੈ ਜੀ ਉਹ ਨੂੰ ਗ੍ਰਫਤਾਰ ਕੀਤਾ ਗਿਆ ਉਹਦਾ ਜਰਮਾਨਡ ਹਾਸਲ ਕਰਕੇ ਅਗਲੀ ਪੁਛਕਸ਼ੇਮੂ ਚ ਲਿਆਂਦੀ ਜਾਵੇਗੀ। ਦੂਜੇ ਦੋਸ਼ੀਆਂ ਦੇ ਖਲਾਫ ਕਤਮਾ ਦਰਜ ਕੀਤਾ ਗਿਆ। ਉਹਨਾਂ ਦੇ ਮਨਜੁਗ ਅਦਾਲਤ ਵਿੱਚੋਂ ਪ੍ਰੋਡਕਸ਼ਨ ਵਾਰਟ ਜਾਰੀ ਕਰਾਈ ਗਈ। ਸਰ ਕੀ ਪੈਸੇ ਵਗੈਰਾ ਲੈਂਦਾ ਸੀ ਜੇ ਕੋਈ ਬਿਲਕੁਲ ਜੀ ਇਸ ਸੰਬੰਧੀ ਜਿਹੜੀ ਆ ਮੋਢਲੀ ਪੁਛਕਸ਼ਤੋ ਇਹ ਗੱਲ ਸਾਹਮਣੇ ਆਈ ਹੈ ਕਿ ਇਹਨੇ 15000 ਰੁਪਏ ਜਿਹੜਾ ਉਹਨਾਂ ਬੱਸ ਬਰਾਮਦ ਕਰਨਾ ਸੀ ਪਰ ਜੇ ਨਹੀਂ ਸੀ ਕੀਤਾ ਉਸ ਸੰਬੰਧੀ ਜੇ ਜਾਜਦਾ ਵਿਸ਼ਾ ਇਹ ਪੈਸਿਆਂ ਨੂੰ ਕਿਸ ਸਾਡੇ ਵੱਲੋਂ ਜੇਲ੍ਹ ਦੇ ਵਿੱਚ ਸਰਚ ਅਭਿਆਨ ਚਲਾਇਆ ਗਿਆ ਸੀ ਔਰ ਇਹ ਵੀ ਚਲਾਇਆ ਜਾਂਦਾ ਉਹਦੇ ਵਿੱਚ ਇੱਕ ਦੋਸ਼ੀ ਅਮਰਤਪਾਲ ਸਿੰਘ ਬਿੱੱਡੂ ਉਹ ਹਿਲਦਾਪੁਰ ਪਿੰਡ ਦਾ ਰਹਿਣ ਵਾਲਾ ਤੇ ਨਸ਼ੇ ਦਾ ਕਾਰੋਬਾਰ ਕਰਦਾ ਉਹਦੇ ਪਾਸੋਂ ਇੱਕ ਟੱਚ ਸਕ੍ਰੀਨ ਮੋਬਾਈਲ ਬਰਾਮਦ ਹੋਇਆ ਉਦੇ ਵਿੱਚ ਜਦੋਂ ਉਹਦੇ ਮੋਬਾਈਲ ਦੀ ਜਾਂਚ ਪੜਤਾਲ ਕੀਤੀ ਗਈ ਤਾਂ ਉਹਦੇ ਵਿੱਚ ਇੱਕ ਮੁਲਾਜ਼ਮ ਹੈ ਅਮਰਿਤਪਾਲ ਮੁਲਾਜ਼ਮ ਹੈ ਸੰਦੀਪ ਸਿੰਘ ਉਹਦੀ ਵੀ ਸ਼ਮੂਲੀਅਤ ਜਿਹੜੀ ਹੋਣੀ ਪਾਈਗੀ ਉਹਦੇ ਆਧਾਰ ਤੇ ਮਕਦਮਾ ਨੰਬਰ 41 ਥਾਣਾ ਤ੍ਰਿਪੜੀ ਵਿਖੇ ਜੇਲ੍ਹ ਤਾਰਾ 52 ਇਹ ਪ੍ਰिजन ਐਕਟ ਤੇ 112 ਬੀ ਐਨਐਸ ਤਹਿਤ ਦਰਜ ਕੀਤਾ ਗਿਆ ਬੱਜਬਾ ਸਾਹਿਬ ਜਿਹੜਾ ਜੋ ਮੋਬਾਈਲ ਬਰਾਮਦ ਦਾ ਮਾਮਲਾ ਹੈ ਸਰ ਪੂਰੀ ਮਾਮਲਾ ਕੀ ਹੈ ਇਹ ਜੀ ਇੱਕ ਸਾਡੇ ਐਸਐਸਪੀ ਸ਼੍ਰੀ ਨਾਨਕ ਸਿੰਘ ਆਈਪੀਐਸ ਤੇ ਜੇਲ ਸਬਡੰਟ ਸਾਹਿਬ অরুণ ਸ਼ਰਮਾ ਜੀ ਉਹਨਾਂ ਵੱਲੋਂ ਉਹਨਾਂ ਦੇ ਨਾਲ ਮਿਲ ਕੇ ਇੱਕ ਸਾਡੇ ਵੱਲੋਂ ਜੇਲ ਦੇ ਵਿੱਚ ਸਰਚ ਅਭਿਆਨ ਚਲਾਇਆ ਗਿਆ ਸੀ ਅੱਗੇ ਵੀ ਚਲਾਇਆ ਜਾਂਦਾ ਉਹਦੇ ਵਿੱਚ ਇੱਕ ਦੋਸ਼ੀ ਅਮਰਤਪਾਲ ਸਿੰਘ ਮਿੱਟੂ ਉਹ ਹਿਰਦਾਪੁਰ ਪਿੰਡ ਦਾ ਰਹਿਣ ਵਾਲਾ ਤੇ ਨਸ਼ੇ ਦਾ ਕਾਰੋਬਾਰ ਕਰਦਾ ਉਹਦੇ ਪਾਸੋਂ ਇੱਕ ਟੱਚ ਸਕਰੀਨ ਮੋਬਾਈਲ ਬਰਾਮਦ ਹੋਇਆ ਉਹਦੇ ਵਿੱਚ ਜਦੋਂ ਉਹਦੇ ਮੋਬਾਈਲ ਦੀ ਜਾਂਚ ਪੜਤਾਲ ਕੀਤੀ ਗਈ ਤਾਂ ਉਹਦੇ ਵਿੱਚ ਇੱਕ ਮੁਲਾਜ਼ਮ ਹੈ ਅਮਰਤਪਾਲ ਮੁਲਾਜ਼ਮ ਹੈ ਸੰਦੀਪ ਸਿੰਘ ਉਹਦੀ ਵੀ ਸ਼ਮੂਲੀਅਤ ਜਿਹੜੀ ਹੋਣੀ ਪਾਈਗੀ ਉਹਦੇ ਆਧਾਰ ਤੇ ਮੁਕੱਦਮਾ ਨੰਬਰ 41 ਥਾਣਾ ਤ੍ਰਿਪੜੀ ਵਿਖੇ ਜੇਲ ਤਾਰਾ 52 ਇਹ ਪ੍ਰिजन ਐਕਟ ਤੇ 112 ਬੀਐਨਐਸ ਤਹਿਤ ਦਰਜ ਕੀਤਾ ਗਿਆ ਤੁਹਾਡੇ ਮਾਧਮ ਇਰਾਇਮ ਦੱਸਣਾ ਚਾਹੁੰਦਾ ਕਿ ਜਿਹੜੀ 112 ਬੀਐਨਐਸ ਧਾਰਾ ਇਹ ਆਰਗੇਨਾਈਜ਼ ਕ੍ਰਾਈਮ ਦੀ ਧਾਰਾ ਇਹਦਾ ਪਹਿਲੀ ਵਾਰੀ ਇਸ ਜੇਲ੍ਹ ਦੇ ਮੁਕਤਮਿਆਂ ਦੇ ਵਿੱਚ ਵਰਤੋਂ ਕੀਤੀ ਗਈ ਹੈ ਤੇ ਵਿੱਚ ਵੀ ਕੀਤੀ ਜਾਵੇਗੀ ਇਹਦੇ ਵਿੱਚ ਸਖਤ ਸਜ਼ਾ ਤੇ ਜਿਨ੍ਹਾਂ ਜਿਨ੍ਹਾਂ ਦੀ ਸ਼ਮੂਲੀਅਤ ਆਈ ਹੈ ਜਿਨ੍ਹਾਂ ਵੱਲੋਂ ਮੋਬਾਈਲ ਅੰਦਰ ਭੇਜਣ ਚ ਮਦਦ ਕੀਤੀ ਗਈ ਹੈ ਉਹਨਾਂ ਦੇ ਖਿਲਾਫ ਇਹਦੇ ਆਧਾਰ ਤੇ ਸਖਤ ਸਜ਼ਾ ਕਰਾਈ ਜਾਵੇ ਬਾਕੀ ਕੋਈ ਵੀ ਥੱਲੇ ਜਿਹੜੀ ਮੋਬਾਈਲ ਅੰਦਰ ਭੁਗਿਆ ਕਰਾਇਆ ਗਿਆ ਜਾਂ ਕੁਝ ਹੋਰ ਵੀ ਅੰਦਰ ਸਮਾਨ ਇਹਦੀ ਸ਼ਮੂਲੀਅਤ ਹੈ ਕੋਈ ਚਾਹੋ ਇਹਦੀ ਜਾਂਚ ਦਾ ਵਿਸ਼ਾ ਹੈ ਇਦੇ ਵਿੱਚ ਇਹਨਾਂ ਦੀਆਂ ਕਾਫੀ ਦੇਰ ਤੋਂ ਕਾਲਿੰਗਸ ਜਿਹੜੀ WhatsApp ਰਾਹੀਂ ਚੱਲ ਰਹੀ ਸੀ ਤੇ ਉਹਨਾਂ ਦੇ ਮੋਬਾਈਲ ਕਬਜ਼ੇ ਚ ਲਏ ਗਏ ਐ ਐਫਐਸਐਲ ਜਾਂਚ ਲਈ ਭੇਜੇ ਜਾ ਰਹੇ ਐ ਜੋ ਵੀ ਤੱਤ ਸਾਹਮਣੇ ਆਉਣਗੇ ਉਹ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ ਤੇ ਮੁਕੱਦਮਾ ਮਿਸਲ ਮੁਕੱਦਮਾ ਤੇ ਵੀ ਲਿਆਂਦੇ ਜਾਣਗੇ। ਹਾਂਜੀ ਜਿਹੜਾ ਆਰਡਰ ਹੈ ਜੀ ਉਹ ਨੂੰ ਗ੍ਰਫਤਾਰ ਕੀਤਾ ਗਿਆ ਉਹਦਾ ਜਰਮਾਨਾ ਹਾਸਲ ਕਰਕੇ ਅਗਲੀ ਪੁਛਗਿਸਤ ਉੱਤੇ ਲਿਆਂਦੀ ਜਾਵੇਗੀ। ਦੂਜੇ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਉਹਨਾਂ ਦੇ ਮਾਨਯੋਗ ਅਦਾਲਤ ਵਿੱਚੋਂ ਪ੍ਰੋਡਕਸ਼ਨ ਵਾਰਟ ਜਾਰੀ ਕਰਾਇਆ ਗਿਆ। ਸਰ ਕੀ ਪੈਸੇ ਵਗੈਰਾ ਲੈਂਦਾ ਸੀ ਜੇ ਕੋਈ ਬਿਲਕੁਲ ਜੀ ਇਸ ਸੰਬੰਧੀ ਜਿਹੜੀ ਆ ਮੋਡਲੀ ਪੁਛਗਿਸਤ ਹੋਏ ਗੱਲ ਸਾਹਮਣੇ ਆਈ ਹੈ ਕਿ ਇਹਨੇ 15000 ਰੁਪਏ ਜਿਹੜਾ ਉਹਨਾਂ ਪਾਸੋਂ ਬਰਾਮਦ ਕਰਨਾ ਸੀ ਪਰ ਜੇ ਨਹੀਂ ਸੀ ਕੀਤਾ ਉਸ ਸੰ ਸਰ ਬਾਰਡਰ ਡਿਵੀਜ਼ਨ ਦੇ ਤੇ ਨਾਸੀ ਜੀ ਕਿਹੜੀ ਪੋਸਟ ਤੇ ਸੀਗਾ ਸਰ ਇਹ ਬਾਰਡਰ ਜੀ ਇਹ ਆਪਣਾ ਮੁਲਾਜ਼ਮ ਇਹਨਾਂ ਦੇ ਜੇਲ੍ਹ ਅਧਿਕਾਰੀਆਂ ਦੇ ਵਿੱਚ ਹੁੰਦਾ ਜੀ ਇਹ ਜੇਲ੍ਹ ਦੀ ਨਿਗਰਾਨੀ ਲਈ ਭਰਤੀ ਕੀਤੇ ਜਾਂਦੇ ਆ 2017 ਦੇ ਵਿੱਚ ਭਰਤੀ ਹੋਏ ਸੀ